ਕਾਰਪੋਰੇਸ਼ਨ ਦੇ ਟਰੱਕ ਨੇ ਦੁਕਾਨ ਨੂੰ ਟੱਕਰ ਮਾਰ ਦਿੱਤੀ, ਸ਼ਟਰ ਟੁੱਟ ਗਿਆ, ਮੀਟਰ ਟੁੱਟ ਗਿਆ। ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਹੈ ਜਿਹੜੀ ਕੈਦ ਹੋ ਜਾਂਦੀ ਹੈ। ਘਟਨਾ Ludhiana ਸ਼ਹਿਰ ਦੇ ਗਿਆਸਪੁਰਾ ਦੇ ਇਲਾਕੇ ਦੀ ਹੈ, ਜਿੱਥੇ ਨਗਰ ਨਿਗਮ ਦੇ ਟਰੱਕ ਨੇ ਇੱਕ ਦੁਕਾਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਉਸ ਦਾ ਸ਼ਟਰ ਮੀਟਰ ਟੁੱਟ ਗਿਆ। ਇਸੀ ਘਟਨਾ ਉੱਥੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਹਾਲਾਂਕਿ ਉਕਤ ਦੁਕਾਨਦਾਰ ਨੇ ਇਸ ਬਾਬਤ ਜਿੱਥੇ ਪੁਲਿਸ ਨੂੰ ਸ਼ਿਕਾਇਤ ਦਿੱਤੀ, ਉੱਥੇ ਹੀ ਮੁਆਵਜ਼ੇ ਦੀ ਮੰਗ ਵੀ ਕੀਤੀ। ਮੁਆਵਜ਼ਾ ਨਾ ਮਿਲਣ ਦੇ ਚਲਦਿਆਂ ਉਕਤ ਦੁਕਾਨਦਾਰ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ, ਇਸ ਬਾਬਤ ਉਸਨੇ ਸ਼ਿਕਾਇਤ ਦਿੱਤੀ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਕਿਹਾ, ਨਗਰ ਨਿਗਮ ਦੇ ਟਰੱਕ ਨੇ ਹੈ ਜਿਹੜਾ ਲਾਪਰਵਾਹੀ ਨਾਲ ਲਿਆ ਅਤੇ ਉਹਨਾਂ ਦੀ ਦੁਕਾਨ ਦੇ ਵਿੱਚ ਟਰੱਕ ਮਾਰਿਆ, ਜਿਸ ਦੇ ਚਲਦਿਆਂ ਉਹਨਾਂ ਦਾ ਸ਼ਟਰ ਅਤੇ ਅੰਦਰ ਲੱਗਿਆ ਸ਼ੀਸ਼ੇ ਦਾ ਫਰੇਮ ਸਮੇਤ ਮੀਟਰ ਵੀ ਟੁੱਟ ਗਿਆ।
ਕਾਰਪੋਰੇਸ਼ਨ ਦੀ ਗੱਡੀ ਜਿਹੜੇ ਆਪਣਾ ਸ਼ੱਕਰ ਦੀ ਆ, ਗ- ਸੀਵਰੇਜ ਸਾਫ਼ ਕਰਨ ਵਾਲੀ, ਉਹ ਜੀ ਟੱਕਰ ਮਾਰ ਕੇ ਦੁਕਾਨ 'ਤੇ ਤੇ ਸਵੇਰੇ ਸੀਸੀਟੀਵੀ ਵਿੱਚ ਆਇਆ ਤਿੰਨ ਵਜੇ ਤੀਹ ਮਿੰਟ ਤੇ।
ਕਾਊਂਟਰ ਦਾ ਮਾਈਕ ਲੈ ਲਈ ਮੇਰੇ ਨਾਲ। ਅੱਛਾ ਜੀ, ਠੀਕ ਹੈ।
ਇਹ ਦੁਕਾਨ ਹੈਗੀ ਗਿਆਸਪੁਰਾ ਸੂਆ ਰੋਡ, ਬੈਕ ਸਾਈਡ ਹੀਰੋ ਸਾਈਕਲ।
ਅੱਛਾ ਅੱਛਾ, ਤੇ ਗੱਡੀ ਸ਼ਟਰ 'ਚ ਵੱਜੀ ਆ ਕੇ?
ਹਾਂ, ਗੱਡੀ ਸ਼ਟਰ ਵਿੱਚ ਮੀਟਰ ਭੰਨਿਆ ਗਿਆ ਵਾ ਤੇ ਐਲੂਮੀਨੀਅਮ ਦਾ ਗੇਟ ਦੇ ਸਾਰੇ ਮਤਲਬ ਸ਼ੀਸ਼ੇ ਵਾਲਾ ਹਾਲ ਹੋ ਕੰਮ ਮੇਰੇ ਜੀ ਸਟੇਸ਼ਨਰੀ ਦਾ ਕੰਮ ਆ ਜੀ।
ਤੇ ਕਿਸ ਚੀਜ਼ ਦਾ ਭਾਜੀ ਕੰਮ ਕੰਮ ਕਿਸ ਚੀਜ਼ ਦਾ ਤੁਹਾਡਾ? ਸਟੇਸ਼ਨਰੀ ਦਾ। ਤੇ ਕਿੰਨਾ ਕੁ ਨੁਕਸਾਨ ਭਾਜੀ ਇਹ ਗੱਡੀ ਨਾਲ ਹੋਇਆ ਤੁਹਾਡਾ?
ਸਰ, ਨੁਕਸਾਨ ਲਗਭਗ ਲਗਭਗ ਹੁਣ ਸ਼ਟਰ ਭੰਨਿਆ ਗਿਆ ਪੂਰਾ, ਵੀਹ ਪੱਚੀ ਦਾ ਸ਼ਟਰ ਹੀ ਹੈਗਾ ਵਾ ਤੇ ਐਲੂਮੀਨੀਅਮ ਗੇਟ ਦਾ ਹਿਸਾਬ ਲਾ ਲਓ ਹੁਣ ਤੁਸੀਂ।
ਜੀ ਜੀ।
ਕੰਪਲੇਂਟ ਵਗੈਰਾ ਕੀਤੀ ਸੀ ਪੁਲਿਸ ਚੌਂਕੀ ਆਪਣੇ ਗਿਆਸਪੁਰੇ ਜੀ।
ਅੱਛਾ,
ਅੱਜ ਆਏ ਹੋ ਤੁਸੀਂ ਇੱਥੇ ਸੀਪੀ ਸਾਹਿਬ ਦੇ ਕੋਲੇ, ਕੀ ਦੱਸਿਆ ਤੁਹਾਨੂੰ?
ਕੀ
ਹਾਂਜੀ, ਉੱਥੇ ਇੰਨੇ ਦਿਨ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਫਿਰ ਲਾਸਟ 'ਚ ਆ ਕੇ ਮੈਨੂੰ ਥੱਕ ਹਾਰ ਕੇ ਇੱਥੇ ਆਉਣਾ ਪਿਆ।
ਠੀਕ ਹੈ। ਤੇ ਕਿੰਨੇ ਕੁ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਭਾਈ ਮੇਰਾ ਸ਼- ਜਿਹੜਾ ਨੁਕਸਾਨ ਹੈ ਭਰਿਆ ਜਾਵੇ ਬਸ, ਸ਼ਟਰ ਵਗੈਰਾ ਪੈਂਤੀ ਚਾਲੀ ਹਜ਼ਾਰ ਰੁਪਏ ਦਾ ਲੱਗਦਾ ਜੀ।
ਉਹ ਆਈਡੀਆ ਕਿੰਨਾ ਕੁ? ਤੇ ਇਹ ਰੂਟੀਨ ਸੀ ਸੀਵਰੇਜ ਦੀ ਸਫਾਈ ਕਰਦੀ ਹੋਣੀ ਉਹ ਮਸ਼ੀਨਾਂ?
ਹਾਂਜੀ ਹਾਂਜੀ, ਸ- ਮੈਂ ਹੁਣ ਪਰ ਉਹ ਗੱਡੀਆਂ ਹੁਣ ਨਜ਼ਰ ਉਹ ਵਾਲੀ ਗੱਡੀ ਨਜ਼ਰ ਨਹੀਂ ਆ ਰਹੀ ਪੰਦਰਾਂ ਸੌ ਪੈਂਹਠ ਵਾਲੀ।
ਕਿੰਨੀ ਕੁ ਖੁੱਲੀ ਗਲੀ ਆ ਕਿ ਡਰਾਈਵਰ ਕੋਈ ਨਸ਼ੇ ਨੁਸ਼ੇ ਸੀਗਾ ਜਾਂ ਉੱਦਾਂ ਵੱਜੀ?
ਨਹੀਂ ਜੀ, ਤੇਤੀ ਅ, ਜੀ ਸੂਆ ਰੋਡ ਆ, ਬਹੁਤ ਖੁੱਲ੍ਹਾ ਡੁੱਲਾ ਰੋਡ ਆ ਜੀ।
ਤੇ ਫਿਰ ਲੱਗਦਾ ਕੋਈ ਨਸ਼ਾ ਨੁਸ਼ਾ ਕੀਤਾ ਹੋਣਾ ਸਰ ਇਹਨੇ?
ਸ਼ਾਇਦ ਨਸ਼ਾ ਹੀ ਕੀਤਾ ਹੋਣਾ, ਤਿੰਨ ਤੀਹ ਤੇ ਮਾਰੀ ਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ। ਕਾਰਪੋਰੇਸ਼ਨ ਦੇ ਟਰੱਕ ਨੇ ਦੁਕਾਨ ਨੂੰ ਟੱਕਰ ਮਾਰ ਦਿੱਤੀ, ਸ਼ਟਰ ਟੁੱਟ ਗਿਆ, ਮੀਟਰ ਟੁੱਟ ਗਿਆ। ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਹੈ ਜਿਹੜੀ ਕੈਦ ਹੋ ਜਾਂਦੀ ਹੈ। ਘਟਨਾ Ludhiana ਸ਼ਹਿਰ ਦੇ ਗਿਆਸਪੁਰਾ ਦੇ ਇਲਾਕੇ ਦੀ ਹੈ, ਜਿੱਥੇ ਨਗਰ ਨਿਗਮ ਦੇ ਟਰੱਕ ਨੇ ਇੱਕ ਦੁਕਾਨ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਉਸ ਦਾ ਸ਼ਟਰ ਮੀਟਰ ਟੁੱਟ ਗਿਆ। ਇਸੀ ਘਟਨਾ ਉੱਥੇ ਲੱਗੇ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਹਾਲਾਂਕਿ ਉਕਤ ਦੁਕਾਨਦਾਰ ਨੇ ਇਸ ਬਾਬਤ ਜਿੱਥੇ ਪੁਲਿਸ ਨੂੰ ਸ਼ਿਕਾਇਤ ਦਿੱਤੀ, ਉੱਥੇ ਹੀ ਮੁਆਵਜ਼ੇ ਦੀ ਮੰਗ ਵੀ ਕੀਤੀ। ਮੁਆਵਜ਼ਾ ਨਾ ਮਿਲਣ ਦੇ ਚਲਦਿਆਂ ਉਕਤ ਦੁਕਾਨਦਾਰ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚਿਆ, ਇਸ ਬਾਬਤ ਉਸਨੇ ਸ਼ਿਕਾਇਤ ਦਿੱਤੀ ਹੈ। ਉਧਰ ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰ ਨੇ ਕਿਹਾ, ਨਗਰ ਨਿਗਮ ਦੇ ਟਰੱਕ ਨੇ ਹੈ ਜਿਹੜਾ ਲਾਪਰਵਾਹੀ ਨਾਲ ਲਿਆ ਅਤੇ ਉਹਨਾਂ ਦੀ ਦੁਕਾਨ ਦੇ ਵਿੱਚ ਟਰੱਕ ਮਾਰਿਆ, ਜਿਸ ਦੇ ਚਲਦਿਆਂ ਉਹਨਾਂ ਦਾ ਸ਼ਟਰ ਅਤੇ ਅੰਦਰ ਲੱਗਿਆ ਸ਼ੀਸ਼ੇ ਦਾ ਫਰੇਮ ਸਮੇਤ ਮੀਟਰ ਵੀ ਟੁੱਟ ਗਿਆ।
ਕਾਰਪੋਰੇਸ਼ਨ ਦੀ ਗੱਡੀ ਜਿਹੜੇ ਆਪਣਾ ਸ਼ੱਕਰ ਦੀ ਆ, ਗ- ਸੀਵਰੇਜ ਸਾਫ਼ ਕਰਨ ਵਾਲੀ।
ਕਾਊਂਟਰ ਦਾ ਮਾਈਕ ਲੈ ਲਈ ਮੇਰੇ ਨਾਲ। ਅੱਛਾ ਜੀ।
ਉਹ ਜੀ ਟੱਕਰ ਮਾਰ ਕੇ ਦੁਕਾਨ 'ਤੇ ਤੇ ਸਵੇਰੇ ਸੀਸੀਟੀਵੀ ਵਿੱਚ ਆਇਆ ਤਿੰਨ ਵਜੇ ਤੀਹ ਮਿੰਟ ਤੇ।
ਠੀਕ ਹੈ।
ਇਹ ਦੁਕਾਨ ਹੈਗੀ ਗਿਆਸਪੁਰਾ ਸੂਆ ਰੋਡ, Back side Hero cycle.
ਅੱਛਾ। ਅੱਛਾ, ਤੇ ਗੱਡੀ ਸ਼ਟਰ 'ਚ ਵੱਜੀ ਆ ਕੇ?
ਹਾਂ, ਗੱਡੀ ਸ਼ਟਰ ਵਿੱਚ ਮੀਟਰ ਭੰਨਿਆ ਗਿਆ ਵਾ ਤੇ ਐਲੂਮੀਨੀਅਮ ਦਾ ਗੇਟ ਦੇ ਸਾਰੇ ਮਤਲਬ ਸ਼ੀਸ਼ੇ ਵਾਲਾ ਹਾਲ ਕੰਮ ਮੇਰੇ ਜੀ ਸਟੇਸ਼ਨਰੀ ਦਾ ਕੰਮ ਆ ਜੀ।
ਕਿਸ ਚੀਜ਼ ਦਾ ਭਾਜੀ ਕੰਮ ਕੰਮ ਕਿਸ ਚੀਜ਼ ਦਾ ਤੁਹਾਡਾ? ਸਟੇਸ਼ਨਰੀ ਦਾ। ਤੇ ਕਿੰਨਾ ਕੁ ਨੁਕਸਾਨ ਭਾਜੀ ਇਹ ਗੱਡੀ ਨਾਲ ਹੋਇਆ ਤੁਹਾਡਾ?
ਸਰ, ਨੁਕਸਾਨ ਲਗਭਗ ਲਗਭਗ ਹੁਣ ਸ਼ਟਰ ਭੰਨਿਆ ਗਿਆ ਪੂਰਾ ਵੀਹ ਪੱਚੀ ਦਾ ਸ਼ਟਰ ਹੀ ਹੈਗਾ ਵਾ ਤੇ ਐਲੂਮੀਨੀਅਮ ਗੇਟ ਦਾ ਹਿਸਾਬ ਲਾ ਲਓ ਹੁਣ ਤੁਸੀਂ।
ਜੀ। ਜੀ।
ਕੰਪਲੇਂਟ ਵਾਰਾ ਕੀਤੀ ਸੀ ਪੁਲਿਸ ਚੌਂਕੀ ਆਪਣੇ ਗਿਆਸਪੁਰੇ ਜੀ।
ਅੱਛਾ।
ਅੱਜ ਆਏ ਹੋ ਤੁਸੀਂ ਇੱਥੇ ਸੀਪੀ ਸਾਹਿਬ ਦੇ ਕੋਲੇ, ਕੀ ਦੱਸਿਆ ਤੁਹਾਨੂੰ?
ਹਾਂਜੀ, ਉੱਥੇ ਇੰਨੇ ਦਿਨ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਫਿਰ ਲਾਸਟ 'ਚ ਆ ਕੇ ਮੈਨੂੰ ਥੱਕ ਹਾਰ ਕੇ ਇੱਥੇ ਆਉਣਾ ਪਿਆ।
ਤੇ ਕਿੰਨੇ ਕੁ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਭਾਈ, ਮੇਰਾ ਸ਼- ਜਿਹੜਾ ਨੁਕਸਾਨ ਹੈ ਭਰਿਆ ਜਾਵੇ ਬਸ, ਸ਼ਟਰ ਵਗੈਰਾ ਪੈਂਤੀ ਚਾਲੀ ਹਜ਼ਾਰ ਰੁਪਏ ਦਾ।
ਕਿੰਨਾ ਕੁ? ਤੇ ਰੂਟੀਨ ਸੀ ਸੀਵਰੇਜ ਦੀ ਸਫਾਈ ਕਰਦੀ ਹੋਣੀ ਉਹ ਮਸ਼ੀਨਾਂ?
ਹਾਂਜੀ ਹਾਂਜੀ, ਸ- ਮੈਂ ਹੁਣ ਪਰ ਉਹ ਗੱਡੀਆਂ ਹੁਣ ਨਜ਼ਰ ਉਹ ਵਾਲੀ ਗੱਡੀ ਨਜ਼ਰ ਨਹੀਂ ਆ ਰਹੀ ਪੰਦਰਾਂ ਸੌ ਪੈਂਹਠ ਵਾਲੀ।
ਕਿੰਨੀ ਖੁੱਲੀ ਗਲੀ ਆ ਕਿ ਡਰਾਈਵਰ ਕੋਈ ਨਸ਼ੇ ਨਸ਼ੇ ਸੀਗਾ ਜਾਂ ਉੱਦਾਂ ਵੱਜੀ?
ਨਹੀਂ ਜੀ, ਤੇਤੀ ਅ, ਜੀ ਸੂਆ ਰੋਡ ਆ, ਬਹੁਤ ਖੁੱਲਾ ਡੁੱਲਾ ਰੋਡ ਆ ਜੀ।
ਤੇ ਫਿਰ ਲੱਗਦਾ ਕੋਈ ਨਸ਼ਾ ਨਸ਼ਾ ਕੀਤਾ ਹੋਣਾ ਸਰ?
ਸ਼ਾਇਦ ਨਸ਼ਾ ਹੀ ਕੀਤਾ ਹੋਣਾ, ਤਿੰਨ ਤੀਹ ਤੇ ਮਾਰੀ ਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।